ਅਸੀਂ ਇਸ ਟਾਈਮ ਖੜੇ ਹਾਂ ਆਪਣੇ ਬਠਿੰਡਾ ਤੋਂ ਮਾਨਸਾ ਰੋਡ ਨੂੰ, ਜੋ ਕਿ ਓਵਰਬ੍ਰਿਜ ਹੈਗਾ, ਜੋ ਕਿ ਇਸ ਟਾਈਮ ਜੋ ਕਿ ਇੱਥੇ ਐਕਸੀਡੈਂਟ ਹੋਇਆ, ਜੋ ਕਿ ਮੁੰਡਾ ਦੋਧੀ ਦਾ ਕੰਮ ਕਰਦਾ ਸੀਗਾ ਤੇ ਦੋਧੀ ਦਾ ਕੰਮ ਕਰਦਾ ਸੀ ਕੋਈ। ਜੋ ਕਿ ਅਸੀਂ ਇਸ ਟਾਈਮ ਸਿਵਲ ਹਸਪੀਟਲ ਦੇ ਵਿੱਚ ਖੜੇ ਹਾਂ, ਜੋ ਕਿ ਆਪਣੇ ਜਿਹੜੇ ਮੁੰਡੇ ਦੇ ਸੱਟ ਲੱਗੀ ਉਹਦੇ ਕੁਝ ਕੁਝ ਜਾਣਨਾ ਚਾਹੁੰਦੇ ਹਾਂ, ਪਰ ਉਹ ਬੋਲਣਾ ਨਹੀਂ ਚਾਹੁੰਦਾ ਕਿਉਂਕਿ ਉਹਦੇ ਸੱਟ ਲੱਗਣ ਕਾਰਨ ਉਸ ਤੋਂ ਬੋਲਿਆ ਨਹੀਂ ਜਾ ਰਿਹਾ, ਜੋ ਕਿ ਸਿਰ 'ਚ ਸਟਿਚਿੰਗ ਕੀਤੀ ਹੋਈ ਹੈ। ਇਸ ਟਾਈਮ ਅਸੀਂ ਸਾਡੇ ਕੋਲੇ ਮੌਜੂਦ ਹਨ ਜੋ ਕਿ ਪ੍ਰਧਾਨ ਸਾਹਿਬ, ਉਹ ਸਾਨੂੰ ਚਾਨਣਾ ਪਾਉਣਗੇ। ਹਾਂਜੀ ਪ੍ਰਧਾਨ ਜੀ, ਕੀ ਗੱਲ ਸੀ, ਕੀ ਬਾਤ ਸੀ?
ਦੇਖੋ ਜੀ, ਮੈਂ ਜਸਵੀਰ ਸਿੰਘ ਮੇਰਾ ਨਾਮ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਬਲਾਕ ਪ੍ਰਧਾਨ ਹਾਂ।
ਹਾਂਜੀ।
ਇਹ ਬੇਟਾ ਸਵੇਰੇ ਦੁੱਧ ਲੈ ਕੇ ਸ਼ਹਿਰ ਨੂੰ ਆ ਰਿਹਾ ਸੀਗਾ।
ਹਾਂਜੀ।
ਜਿਹੜਾ ਅੰਡਰ ਸਿਟੀ ਪੁਲ, ਜਿਹਨੂੰ ਆਪਾਂ ਅੰਡਰ ਸਿਟੀ ਕਹਿ ਦਿੰਦੇ ਆ, ਨਾਂ ਦਾ ਅੰਡਰ ਸਿਟੀ ਪੁਲ ਆ ਉਹ, ਤੇ ਪੁਲ ਨਹੀਂ, ਇੱਕ ਮੌਲ ਛੱਤਿਆ ਵਾ।
ਹਾਂਜੀ। ਠੀਕ ਹੈ ਜੀ।
ਐਡਾ ਸਾਰਾ ਹਾਲ ਛੱਤ ਕੇ ਸਰਕਾਰ ਨੇ ਛੱਡਤਾ, ਸਰਕਾਰ ਦੀ ਕੋਈ ਉੱਥੇ ਦੇਖ ਰੇਖ ਨਹੀਂ। ਉਹਦੇ ਵਿੱਚ ਦੋਨੇ ਪਾਸੇ ਗੋਡੇ ਗੋਡੇ ਪਾਣੀ ਤੋਂ ਜ਼ਿਆਦਾ ਪਾਣੀ ਖੜਾ, ਕੋਈ ਪ੍ਰਸ਼ਾਸਨ ਦਾ ਉਧਰ ਧਿਆਨ ਨਹੀਂਗਾ। ਉੱਥੇ ਸਾਡੇ ਬੱਚੇ ਦਾ ਹਾਦਸਾ ਇਹਦੇ ਨਾਲ ਜਿਹੜਾ ਵਾਪਰਿਆ, ਉਧਰੋਂ ਇੱਕ ਕਿਸਾਨ ਸਾਡੇ ਕਟਾਰ ਸਿੰਘ ਵਾਲੇ ਪਿੰਡ ਦਾ ਟਰੈਕਟਰ ਲੈ ਕੇ ਆਇਆ, ਜੋ ਕਿ ਉਹ ਪਾਣੀ ਖੜੇ ਦੇ ਕਾਰਨ ਉਹ ਤੋਂ ਟਰੈਕਟਰ ਨੇ ਜਦੋਂ ਮੁੰਡੇ ਨੇ ਬ੍ਰੇਕਾਂ ਦੱਬੀਆਂ, ਬ੍ਰੇਕਾਂ ਨਹੀਂ ਟਰੈਕਟਰ ਨੇ ਮੰਨੀਆਂ। ਇਹ ਬੱਚੇ ਦੇ ਆ ਕੇ ਜਦੋਂ ਮੋਟਰਸਾਈਕਲ ਦੇ ਵਿੱਚ ਵੱਜਿਆ ਟਰੈਕਟਰ, ਉਹ ਇਹ ਬੱਚਾ ਚਾਰ ਛੀਆਂ ਟਾਇਰਾਂ ਦੇ ਮਗਰ ਟਰਾਲਾ ਪਾਇਆ ਵਾ ਸੀ, ਕਣਕ ਦਾ ਭਰਿਆ ਵਾ, ਛੀਆਂ ਟਾਇਰਾਂ ਦੇ ਸੰਨ੍ਹ ਦੇ ਵਿੱਚ ਡਿੱਗ ਪਿਆ। ਇਹ ਬੱਚੇ ਦੇ ਡਿੱਗਣ ਕਾਰਨ ਸਿਰ ਦੇ ਵਿੱਚ ਸੱਟ ਲੱਗੀ ਆ। ਜਦੋਂ ਤੇ ਡਿੱਗਿਆ, ਡਿੱਗਣ ਕਾਰਨ ਸਿਰ ਦੇ ਵਿੱਚ ਸੱਟ ਲੱਗ ਗਈ। ਚਲੋ ਮਾਲਕ ਨੇ ਹੱਥ ਦੇ ਕੇ ਰੱਖਿਆ। ਇਹ ਛੀਆਂ ਟਾਇਰਾਂ ਦੇ ਸੰਨ੍ਹ ਦੇ ਵਿੱਚ ਰਹਿ ਗਿਆ, ਟਰਾਲਾ ਇਹਦੇ ਉੱਪਰ ਦੀ ਪਾ ਟੱਪ ਗਿਆ। ਜਦੋਂ ਇਹਦੇ ਉੱਪਰ ਦੀ ਅੱਗੇ ਟਰਾਲਾ ਲੰਘ ਗਿਆ ਤੇ ਉਸ ਬੱਚੇ ਟਰੈਕਟਰ ਵਾਲੇ ਨੇ ਕੀ ਕਰਿਆ, ਟਰੈਕਟਰ ਵਾਲਾ ਹੰਭਲੇ ਪੈ ਗਿਆ। ਟਰੈਕਟਰ ਵਾਲਾ ਵੀ ਆਸੇ-ਪਾਸੇ ਜਦੋਂ ਰੌਲਾ ਪੈ ਗਿਆ, ਉਹ ਹੰਭਲੇ ਪੈਣ ਕਾਰਨ ਉਸ ਬੱਚੇ ਨੇ ਦੁਬਾਰਾ ਕਲੱਚ ਦੱਬਿਆ। ਜਦੋਂ ਦੁਬਾਰਾ ਕਲੱਚ ਦੱਬਿਆ ਤੇ ਟਰੈਕਟਰ ਉੱਥੋਂ, ਟਰੈਕਟਰ ਨੇ ਬ੍ਰੇਕਾਂ ਫੇਰ ਨਹੀਂ ਮੰਨੀਆਂ, ਟਰੈਕਟਰ ਵਾਪਸ ਪੁੱਠਾ ਫੇਰ ਚੱਲ ਪਿਆ।
ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਜੀ ਮੰਗ ਇਹੀ ਚਾਹੁੰਦੇ ਵੀ ਇਕੱਲਾ ਇਹ ਸਾਡੇ ਬੱਚੇ ਨਾਲ, ਇਹਦੇ ਨਾਲ ਹਾਦਸਾ ਨਹੀਂ, ਉੱਥੇ ਸ਼ਾਮ ਤੱਕ ਹੋਰ ਵੀ ਕਈ ਹਾਦਸੇ ਹੋ ਸਕਦੇ ਨੇ। ਜੇ ਆਪਾਂ ਇਕੱਲੇ ਇਸ ਬੱਚੇ ਦੀ ਗੱਲ ਕਰੀਏ ਨਾ, ਉੱਥੇ ਸਾਡੀਆਂ ਬੱਚੀਆਂ ਨੇ, ਡਿਊਟੀਆਂ ਤੇ ਆਉਂਦੀਆਂ ਨੇ, ਦਿਹਾੜੀ ਵਾਲੇ ਮਜ਼ਦੂਰ ਆਉਂਦੇ ਨੇ, ਕਿਉਂਕਿ ਚੰਗਾ ਗੱਡੀ ਵਾਲਾ ਜਿਹੜਾ ਤਕੜਾ ਬੰਦਾ ਉਹ ਤਾਂ ਗੱਡੀ ਦੇ ਵਿੱਚ ਸੇਫ ਆ, ਗੱਡੀ ਦੇ ਵਿੱਚ ਟੱਪ ਜੂਗਾ। ਜਿਹੜਾ ਸਾਈਕਲ ਤੇ ਜਾਂ ਮੋਟਰਸਾਈਕਲ ਤੇ ਆ, ਉਹ ਉੱਥੇ ਕੋਈ ਸੇਫ ਨਹੀਂ। ਦੁੱਧਾਂ ਵਾਲੇ ਮੁੰਡੇ ਸਾਡੇ ਸਾਰੇ ਪਿੰਡਾਂ ਵਾਲੇ ਦੁੱਧਾਂ ਵਾਲੇ ਮੁੰਡੇ ਚੱਲਦੇ ਨੇ, ਕੋਈ ਉੱਥੇ ਸੇਫ ਨਹੀਂਗਾ। ਉੱਥੇ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਅਸੀਂ ਤਾਂ ਵੀ ਜਾਂ ਤਾਂ ਉਹਨੂੰ ਛੱਤ ਦੇਣਾ ਚਾਹੀਦਾ ਤੇ ਨਹੀਂ ਉਹ ਸਾਨੂੰ ਇਦੋਂ ਤਾਂ ਅਸੀਂ ਜੇ ਵੇਟ ਕਰ ਲੈਂਦੇ ਉੱਥੇ ਖੜ ਕੇ, ਹੁਣ ਤਾਂ ਪਹਿਲਾਂ ਵਾਲਾ ਜਿਹੜਾ ਫਾਟਕ ਸੀਗਾ ਉਹੀ ਚੰਗਾ ਸੀ, ਇਹਦੇ ਨਾਲ ਕੋਈ ਹਾਦਸਾ ਤਾਂ ਨਹੀਂ ਵਾਪਰਿਆ ਸੀ ਅੱਜ ਤੱਕ ਉਹਦੇ ਤੇ।
ਠੀਕ ਹੈ ਜੀ, ਧੰਨਵਾਦ ਜੀ।